ਚੋਟੀ ਦੇ ਯਾਨੀ ਕਿ ਖਿਡਾਰੀਆਂ ਵਿੱਚੋਂ ਇੱਕ ਇਹਨਾਂ ਦਾ ਨਾਮ ਆਉਂਦਾ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਕਬੱਡੀ ਖੇਡਦੇ ਨੇ, ਪ੍ਰੇਰਣਾ ਵੀ ਦਿੰਦੇ ਨੇ ਖਿਡਾਰੀਆਂ ਨੂੰ।
ਪੈਸੇ ਜੀ ਮੇਰੇ ਜੀ ਖੇਡ ਕੇ ਕਮਾਏ ਹੋਏ ਸੀਗੇ 1.75 ਲੱਖ ਤੇ 25,000 ਰੁਪਇਆ ਪਹਿਲਾਂ ਬਾਪੇ ਦੇ ਪਏ ਸੀ ਘਰੇ, ਉਹ ਉਹਨਾਂ ਤੋਂ ਚੱਕਦਿਆਂ ਤੋਂ ਕੁਛ ਡਿੱਗ ਪਏ, 16,000 ਰੁਪਇਆ ਮੌਕੇ ਤੇ ਹੀ। ਤੇ 6 ਤੋਲੇ ਸੋਨੇ ਦੀ ਸੀਗੀ ਘਰੇ, ਉਹ ਸਾਰਾ ਲੈ ਗਏ।
ਮਿਹਨਤ ਕਰਕੇ ਥੱਲੇ ਛੋਟੇ ਪਰਿਵਾਰ ਤੋਂ ਉੱਠ ਕੇ ਤਾਂ ਤੀਕ ਆਇਆ ਜੀ, ਆਪਦੀ ਮਿਹਨਤ ਕਰਦਾ ਸੀ ਤੇ ਪਤਾ ਨਹੀਂ ਜਾਂ ਕਿਸੇ ਤੋਂ ਜਰਿਆ ਨਹੀਂ ਗਿਆ ਜਾਂ ਕਿਵੇਂ। ਇਸ ਚੀਜ਼ ਦਾ ਹੁਣ ਦੇਖੀਏ ਅਸੀਂ ਵੀ ਨੁਕਸਾਨ ਬਹੁਤ ਵੱਡਾ, ਮਿਹਨਤ ਦੀ ਕਮਾਈ ਹੈ ਜੀ, ਮਿਹਨਤ ਦੀ ਕਮਾਈ ਨੂੰ ਖੇਰੂ ਖੇਰੂ ਕਰਤਾ, ਉਹ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਕਿਸੇ ਤੋਂ ਜਾਂ ਕਿਵੇਂ।
ਜਿਵੇਂ ਇਹਨਾਂ ਨੇ ਦੱਸਿਆ ਕਿ ਰਾਤ ਸਾਡੇ ਚੋਰੀ ਹੋ ਗਈ, ਜੇ ਇਸ ਤਰ੍ਹਾਂ ਇਹ ਆਮ ਘਰਾਂ ਦੇ ਵਿੱਚ ਹੀ ਹੁੰਦੀਆਂ ਰਹਿਣਗੀਆਂ ਤਾਂ ਬਹੁਤ ਮਾੜੀ ਗੱਲ ਹੈ। ਸਾਨੂੰ ਬੇਨਤੀ ਹੈ ਵੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ।
ਚੰਗੀ ਮਿਹਨਤ ਕਰਕੇ ਵਿਚਾਰਾ ਉਹਨੇ ਪਿੰਡ ਦਾ ਨਾਂ ਬਣਾਇਆ, ਨਿੱਕੇ ਲੈਵਲ ਤੋਂ ਹੋ ਕੇ ਉੱਪਰ ਲੈਵਲ ਨੂੰ ਗਏ ਹੁਣ ਤੇ ਕਿਸੇ ਨੇ ਜਰਿਆ ਨਹੀਂ। ਵੇਖੋ ਕੀ ਪਤਾ ਕੌਣ ਸੀ ਕੌਣ ਨਹੀਂ, ਤਾਂ ਪਰ ਇਹ ਤਾਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਗਰੀਬ ਕਿਸਾਨ ਹੀ ਸੀਗੇ ਹਨਾ, ਮਿਹਨਤ ਕੀਤੀ ਸੀਗੀ। ਚੋਰ ਇੰਨੇ ਕੁ ਬੇਖੌਫ ਸੀਗੇ ਵੀ ਇਹਨਾਂ ਦੇ ਇੱਥੇ ਚੋਰੀ ਕਰਨ ਤੋਂ ਬਾਅਦ ਇਹਨਾਂ ਦੇ ਚਾਚੇ ਦਾ ਨਾਲ ਘਰ ਆ ਉਹ, ਉੱਥੇ ਵੀ ਉਹਨਾਂ ਨੇ ਜਿੰਦੇ ਕੁੰਡੇ ਪੂਰੇ ਭੰਨਣ ਦੀ ਕੋਸ਼ਿਸ਼ ਕੀਤੀ ਆ।
ਮੇਰੇ ਬੇਟੇ ਨੇ ਇੰਨੀ ਮਿਹਨਤ ਕੀਤੀ, ਪਰ ਮੈਂ ਕਹਿੰਦੀ ਆ ਵੀ ਇਹ ਮਿਹਨਤ ਉਹਨਾਂ ਨੂੰ ਹੱਕ ਦੀ ਜਚਣੀ ਨਹੀਂ ਗੀ, ਰਾਹ ਦੀ ਬਣੇ। ਤੇ ਅਸੀਂ ਐਡੇ ਕਿੱਡੇ ਕੁ ਸਰਦਾਰ ਆ ਘਰੇ ਪੈਸੇ ਰੱਖਣ ਵਾਸਤੇ ਜੀ? ਅਸੀਂ ਕੋਈ ਛੋਟੇ ਜ਼ਿਮੀਂਦਾਰ ਆ, ਕੋਈ ਵੱਡੇ ਨਹੀਂ ਜੀ।
ਸਰ, ਮੇਰੇ ਬ੍ਰਦਰ ਨੇ ਬਹੁਤ ਹੀ ਮਿਹਨਤ ਕਰਕੇ ਪੈਸੇ ਜੋੜੇ ਸੀ ਤੇ ਬਾਹਰ ਜਾਣ ਵਾਸਤੇ ਹੁਣ ਉਹਨੇ ਰੱਖੇ ਸੀ ਵੀ ਮੈਨੂੰ ਲੋੜ ਪਊਗੀ ਬਾਹਰ ਜਾਣ ਲਈ, ਤੇ ਕੁਛ ਸਿਉਣਾ ਵੀ ਸੀ ਸਾਡਾ ਤੇ ਪੈਸੇ ਵੀ ਤੇ ਸਿਉਣਾ ਵੀ ਸਾਰਾ ਹੀ ਲੈ ਗਏ ਚੋਰ।
ਬਹੁਤ ਮਿਹਨਤ ਨਾਲ ਖੇਡਦਾ ਸੀਗਾ ਜੀ, ਨਸ਼ੇ ਤੋਂ ਰਹਿਤ ਸੀਗਾ, ਬੱਚਿਆਂ ਨੂੰ ਵੀ ਹੋਰਾਂ ਨੂੰ ਵੀ ਖਿਡਾਉਂਦਾ ਸੀਗਾ ਜੀ, ਤੇ ਪਰ ਨਹੀਂ ਜਰਿਆ ਗਿਆ ਜੀ, ਸਭ ਕੁਝ ਲੈ ਗਏ ਲੁੱਟ ਕੇ।
ਦੇਖੋ, ਬੜੇ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਇਹਨੇ ਕਬੱਡੀ ਦੇ ਵਿੱਚ ਬੜੇ ਨਾਂ ਕਮਾਇਆ, ਪਿੰਡ ਦਾ ਨਾਂ, ਇਲਾਕੇ ਦਾ ਨਾਂ ਕਮਾਇਆ ਔਰ ਇਸ ਤਰ੍ਹਾਂ ਮਿਹਨਤ ਦੀ ਕਮਾਈ ਤੇ ਡਾਕਾ ਪੈ ਜਾਣਾ ਤਾਂ ਬਹੁਤ ਹੀ ਮਾੜੀ ਘਟਨਾ ਹੈ।
ਬਹੁਤ ਮਾੜੀ ਗੱਲ ਹੋਈ ਹੈ ਜੀ ਇਹਦੇ ਨਾਲ ਵੀ, ਜਾਣੀ ਕਿ ਉਹ ਜਿਹੇ ਬੰਦੇ ਹੀ ਸਾਧ ਬੰਦੇ ਆ ਇਹ ਵੀ, ਕਿਸੇ ਨਾਲ ਮਾੜੀ ਨਹੀਂ ਇਹ ਕਰਦੇ ਜੀ। ਪਤਾ ਨਹੀਂ ਲੋਕ ਕਾਹ ਤੋਂ ਮੱਚੀ ਜਾਂਦੇ ਆ। ਅੱਗੇ ਕਬੱਡੀ ਖਿਡਾਰੀ ਮਾਰਤਾ, ਹੁਣ ਇਹ ਚੁੱਭਣ ਲੱਗ ਗਿਆ ਜੀ।
ਕਿਤੇ ਨਾ ਕਿਤੇ ਜੀ ਚਿੱਟੇ ਵਾਲਿਆਂ ਦਾ ਜਿਵੇਂ ਕਹਿਰ ਹੁਣ ਪੂਰਾ ਜਾਰੀ ਹੈ ਜੀ, ਤੇ ਸਰਕਾਰ ਨੂੰ ਅੱਗੇ ਕਈ ਵਾਰੀ ਬੇਨਤੀ ਕਰ ਚੁੱਕਿਆ ਵੀ ਇਹ ਵਾਰਦਾਤਾਂ ਰੋਕਣੀਆਂ ਚਾਹੀਦੀਆਂ ਜੀ ਉਹਨਾਂ ਨੂੰ। ਇੱਥੇ ਟਰਾਂਸਫਾਰਮ ਲਿਆ ਜੀ, ਆਹ ਘਰ ਦਾ ਦੋ ਵਾਰੀ ਟਰਾਂਸਫਾਰਮ ਲੈ ਗਿਆ ਜੀ, ਇੱਕ ਵਾਰੀ ਨਹੀਂ ਕਿਸੇ ਤੋਂ ਰੱਖਿਆ ਜਾਂਦਾ ਜੀ, ਦੋ ਵਾਰੀ ਉਹਨਾਂ ਨੇ ਦੇਖੋ ਕਿਵੇਂ ਰੱਖਿਆ ਹੋਊਗਾ ਜੀ। ਫਿਰ ਉੱਥੇ ਵੀ ਜਾ ਕੇ ਇਹ ਨਹੀਂ ਗਾ ਪਹਿਲੇ ਦਿਨ ਟਰਾਂਸਫਾਰਮ ਮੋਢੇ ਤੇ ਧਰ ਦੇਣਾ ਜੀ ਉੱਥੇ ਬਿਜਲੀ ਵਾਲਿਆਂ ਨੇ। ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ ਜੀ, ਪਕਾਈ ਕਰਨੀ ਪੈਂਦੀ ਹੈ ਕਹਿ ਸਕਦੇ ਆਪਾਂ, ਤੇ ਇਹ ਕੁਝ ਲੁੱਟਾਂ ਖੋਹਾਂ ਵਧੀ ਜਾਂਦੀਆਂ ਜੀ, ਗਲਤ ਕੰਮ ਆ ਜੀ ਇਹ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗੁਰੂਸਰ ਦੇ ਵਿੱਚ। ਸੁਖਵੀਰ ਗੁਰੂਸਰ ਦਾ ਨਾਮ ਚੋਟੀ ਦੇ ਖਿਡਾਰੀਆਂ ਵਿੱਚੋਂ ਇੱਕ ਨਾਮ ਆਉਂਦਾ ਹੈ। ਅੱਜ ਉਸ ਦੇ ਘਰੇ ਚੋਰੀ ਹੁੰਦੀ ਹੈ। ਰਾਤ ਚੋਰੀ ਕਿਵੇਂ ਹੁੰਦੀ ਹੈ, ਸਾਡੇ ਨਾਲ ਪਰਿਵਾਰ ਆ ਸਾਰਾ ਸੁਖਵੀਰ ਗੁਰੂਸਰ ਦਾ, ਸਾਰਾ ਜਾਣੀ ਕਿ ਪਿੰਡ ਦੇ ਮੋਹਤਵਰ ਵਿਅਕਤੀ ਹੈ, ਪੰਚਾਇਤ ਦੇ ਮੈਂਬਰ ਹੈ, ਕਿਸਾਨ ਆਗੂ ਸਾਡੇ ਨਾਲ ਨੇ। ਸਾਰੀ ਜਾਣਕਾਰੀ ਲਵਾਂਗੇ ਵੀ ਜਿਹੜੀ ਚੋਰੀ ਹੋਈ ਆ ਕਿਵੇਂ ਹੋਈ ਆ, ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਪਹੁੰਚਿਆ ਜਾਂ ਨਹੀਂ ਪਹੁੰਚਿਆ, ਇਹ ਵੀ ਜਾਣਕਾਰੀ ਲਵਾਂਗੇ। ਇਹਨਾਂ ਨਾਲ ਹੋਰ ਦੁੱਖ ਵੰਡਾਉਣ ਕੌਣ ਕੌਣ ਆਏ ਆ, ਸਾਰੀ ਜਾਣਕਾਰੀ ਲੈਂਦੇ ਆ। ਸਾਡੇ ਨਾਲ ਪਰਿਵਾਰ ਆ ਸਾਰਾ, ਪੁੱਛਦੇ ਆ। ਸੁਖਵੀਰ ਸਿੰਘ ਜੀ ਸਾਡੇ ਨਾਲ ਨੇ। ਚੋਟੀ ਦੇ ਜਾਣੀ ਕਿ ਖਿਡਾਰੀਆਂ ਵਿੱਚੋਂ ਇੱਕ ਇਹਨਾਂ ਦਾ ਨਾਮ ਆਉਂਦਾ ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਕਬੱਡੀ ਖੇਡਦੇ ਨੇ, ਪ੍ਰੇਰਨਾ ਵੀ ਦਿੰਦੇ ਨੇ ਖਿਡਾਰੀਆਂ ਨੂੰ, ਤੇ ਪੂਰੀ ਜਾਣਕਾਰੀ ਲੈਂਦੇ ਆ। ਸਾਡੇ ਨਾਲ ਵੀਰ ਸਾਡੇ ਨੇ ਸੁਖਵੀਰ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਖਵੀਰ ਜੀ, ਜਿਹੜੀ ਚੋਰੀ ਹੁੰਦੀ ਹੈ ਤੁਹਾਡੇ ਘਰ, ਕਿੱਦਾਂ ਹੁੰਦੀ ਹੈ ਤੇ ਕਿਵੇਂ ਹੋਈ ਤੇ ਕਦੋਂ ਹੋਈ ਹੈ, ਇਹ ਜਾਣਕਾਰੀ ਦਿਓ ਸਰ।
ਇਹ ਜੀ ਰਾਤ ਨੂੰ ਜੀ 12 ਤੋਂ 3 ਦੇ ਵਿੱਚ ਵਿੱਚ ਹੋਈ ਆ ਤੇ ਅਸੀਂ ਮਤਲਬ ਕਿ ਪਾਪਾ ਮੋਢਾ ਦਰਦ ਕਰਦਾ, ਉਹ ਲੇਟ ਪਏ ਸੀਗੇ 11 ਕੁ ਵਜੇ ਤੇ ਉਸ ਤੋਂ ਬਾਅਦ ਵੀ ਲਾਈਟ ਰਾਤ ਕੱਟ ਜੇ ਲੱਗੇ ਦੋ ਤਿੰਨ ਤੇ ਫਿਰ 4 ਕੁ ਵਜੇ ਫੇਰ ਉੱਠ ਖੜੇ ਇਹ ਮੋਢੇ ਦੀ ਟਕੋਰ ਕਰਨ ਲਈ ਉਹ ਥੈਲੀ ਜਿਹੀ ਨਾਲ ਗਰਮ ਕਰਕੇ ਕਰਦੇ ਆ।
ਜੀ। ਜੀ।
ਜਦੋਂ ਉੱਠੇ ਬਸ ਉਹ ਮਗਰਲਾ ਸਾਡਾ ਗੇਟ ਆ, ਮਤਲਬ ਕਿ ਘਰ ਦੇ ਮਗਰ ਨਿਕਲਦਾ, ਉਹ ਖੁੱਲ੍ਹਾ ਪਿਆ ਸੀ।
ਜੀ।
ਉਹ ਜਦੋਂ ਦੇਖਿਆ ਇਹਨਾਂ ਨੇ ਆ ਕੇ ਤੇ ਉਹ ਬੰਦ ਕਰਕੇ ਅੰਦਰ ਬਰਾਂਡੇ 'ਚ ਆਏ, ਉੱਥੇ ਆ ਕੇ ਉਹ ਪੇਟੀਆਂ ਵਾਲਾ ਬਾਹਰ ਖੁੱਲ੍ਹਾ ਸੀ। ਇਹਨਾਂ ਨੇ ਆਖਿਆ ਚਲ ਬੰਦ ਕਰਦਾ, ਵੈਸੇ ਹੀ ਆ ਖੁੱਲ੍ਹਾ। ਜਦੋਂ ਅੰਦਰ ਗਏ ਤੇ ਉਹ ਪੇਟੀਆਂ ਖੁੱਲ੍ਹੀਆਂ, ਸਮਾਨ ਖਲਾਰਾ ਪਿਆ ਪਿਆ ਸੀ ਸਾਰਾ। ਫਿਰ ਅਸੀਂ ਸਾਰਾ ਟੱਬਰ ਉੱਠ ਖੜਿਆ, ਨਾਲ ਮੇਰੇ ਚਾਚੇ ਦਾ ਘਰ ਨਾਲ ਹੀ, ਉਹਨਾਂ ਨੂੰ ਉਠਾਇਆ ਤੇ ਅੰਦਰ ਕੁਛ ਨਹੀਂ ਖਾਲੀ ਸਭ ਕੁਛ।
ਜੀ, ਜਿਹੜਾ ਚੋਰ ਚੋਰੀ ਕਰਕੇ ਲੈ ਗਿਆ, ਉਹ ਕੀ ਕੀ ਸਮਾਨ ਲੈ ਗਏ, ਕਿੰਨਾ ਪੈਸਾ ਸੀ, ਕਿੰਨਾ ਸੋਨਾ ਸੀ ਤੁਹਾਡਾ?
ਪੈਸੇ ਜੀ ਮੇਰੇ ਜੀ ਖੇਡ ਕੇ ਕਮਾਏ ਹੋਏ ਸੀਗੇ 1.75 ਲੱਖ ਤੇ 25,000 ਰੁਪਇਆ ਪਹਿਲਾਂ ਬਾਪੇ ਦੇ ਪਏ ਸੀ ਘਰੇ।
ਜੀ। ਜੀ।
ਉਹ ਉਹਨਾਂ ਤੋਂ ਚੱਕਦਿਆਂ ਤੋਂ ਕੁਛ ਡਿੱਗ ਪਏ, 16,000 ਰੁਪਇਆ ਮੌਕੇ 'ਤੇ ਹੀ।
ਜੀ ਜੀ।
ਤੇ 6 ਤੋਲੇ ਸੋਨੇ ਦੀ ਸੀਗੀ ਘਰੇ, ਉਹ ਸਾਰਾ ਲੈ ਗਏ।
ਜੀ, ਜੀ। ਤੁਹਾਨੂੰ ਕਿਸੇ ਤੇ ਸ਼ੱਕ ਹੋਵੇ ਜਾਂ ਤੁਹਾਡੇ ਘਰ ਕੋਈ ਕਿਸੇ ਤਰ੍ਹਾਂ ਦਾ ਬੰਦਾ ਆਇਆ ਹੋਵੇ ਜਿਹੜਾ ਤੁਹਾਨੂੰ ਕਿਸੇ ਸ਼ੱਕ ਹੁੰਦਾ ਵੀ ਆਪਣੇ ਸ਼ਾਇਦ ਮੈਨੂੰ ਇਸ ਤੇ ਸ਼ੱਕ ਲੱਗਦਾ?
ਨਹੀਂ ਆਇਆ ਜੀ, ਕਿਸੇ ਤੇ ਸ਼ੱਕ ਨਹੀਂ ਹੈਗਾ ਜੀ, ਇੱਦਾਂ ਦਾ ਕੋਈ ਆਇਆ ਹੀ ਨਹੀਂ
ਜੀ।
ਕਿਸੇ ਦਾ ਨਾਂ ਨਹੀਂ ਲੈ ਸਕਦੇ ਹੁਣ।
ਜੀ। ਤੇ ਕੋਈ ਸਾਡਾ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਰਿਪੋਰਟ ਲਿਖਾਈ, ਇਤਲਾਹ ਦਿੱਤੀ, ਕੋਈ ਪਹੁੰਚਿਆ ਤੁਹਾਡੇ ਘਰੇ?
ਹਾਂਜੀ, ਇਤਲਾਹ ਦਿੱਤੀ ਸੀ, ਤੜਕੇ ਆਏ ਸੀਗੇ ਪੁਲਿਸ ਮੁਲਾਜ਼ਮ ਮੌਕਾ ਦੇਖ ਕੇ ਗਏ ਆ ਤੇ ਉਹਨਾਂ ਨੇ ਯਕੀਨ ਦਵਾਇਆ ਵੀ ਕਰਾਂਗੇ ਤੁਹਾਡਾ ਹੱਲ ਮਸਲਾ, ਕੋਸ਼ਿਸ਼ ਕਰ ਰਹੇ ਜੀ।
ਜੀ। ਜੀ, ਜੀ। ਤੁਹਾਡੇ ਨਾਲ ਦੁੱਖ ਵੰਡਾਉਣ ਕੋਈ ਪੋਲੀਟੀਕਲ ਨੁਮਾਇੰਦਾ ਆਇਆ ਅਜੇ ਤੱਕ?
ਨਹੀਂ, ਪੋਲੀਟੀਕਲ ਨੁਮਾਇੰਦਾ ਨਹੀਂ ਆਇਆ ਜੀ ਕੋਈ।
ਕੋਈ ਨਹੀਂ ਆਇਆ।
ਨਹੀਂ
ਜੀ। ਇਹਨਾਂ ਦੇ ਘਰ ਅਜੇ ਤੱਕ ਪੋਲੀਟੀਕਲ ਨੁਮਾਇੰਦਾ ਜਾਣੀ ਕਿ ਦੁੱਖ ਵੰਡਾਉਣ ਲਈ ਕੋਈ ਨਹੀਂ ਆਇਆ। ਪਿੰਡ ਵਾਲੇ ਸਾਡੇ ਨਾਲ ਵੀਰ ਨੇ, ਪੰਚਾਇਤ ਦੇ ਮੈਂਬਰ, ਕਿਸਾਨ ਆਗੂ ਨੇ, ਪੂਰੀ ਜਾਣਕਾਰੀ ਹੋਰ ਵੀ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਚੋਰੀ ਹੁੰਦੀ ਹੈ ਇਹਨਾਂ ਦੇ ਘਰੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਚੋਰੀ ਅਸੀਂ ਤਾਂ ਇਹ ਵੇਖਦੇ ਹਾਂ ਵੀ ਇਹ ਮਿਹਨਤ ਕਰਕੇ ਥੱਲੇ ਛੋਟੇ ਪਰਿਵਾਰ ਤੋਂ ਉੱਠ ਕੇ ਤਾਂ ਤੀਕ ਆਇਆ ਜੀ, ਆਪਦੀ ਮਿਹਨਤ ਕਰਦਾ ਸੀ ਤੇ ਪਤਾ ਨਹੀਂ ਜਾਂ ਕਿਸੇ ਤੋਂ ਜਰਿਆ ਨਹੀਂ ਗਿਆ ਜਾਂ ਕਿਵੇਂ। ਇਸ ਚੀਜ਼ ਦਾ ਹੁਣ ਦੇਖੀਏ ਅਸੀਂ ਵੀ ਨੁਕਸਾਨ ਬਹੁਤ ਵੱਡਾ ਹੈ। ਮਿਹਨਤ ਦੀ ਕਮਾਈ ਹੈ ਜੀ, ਮਿਹਨਤ ਦੀ ਕਮਾਈ ਨੂੰ ਖੇਰੂ ਖੇਰੂ ਕਰਤਾ, ਉਹ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਕਿਸੇ ਤੋਂ ਜਾਂ ਕਿਵੇਂ ਹੈ। ਇਸ ਚੀਜ਼ ਨੂੰ ਅਸੀਂ ਬਹੁਤ ਮਾੜਾ ਸਮਝਦੇ ਹਾਂ। ਹਾਂਜੀ।
ਸਾਡੇ ਜਿਹੜੇ ਨੌਜਵਾਨ ਨਵੀਂ ਪੀੜ੍ਹੀ ਹੈ, ਦਿਨੋਂ ਦਿਨ ਜਾਣੀ ਕਿ ਵਿਦੇਸ਼ਾਂ ਨੂੰ ਜਾ ਰਹੀ ਹੈ। ਲੋਕ ਕਹਿੰਦੇ ਵਿਦੇਸ਼ਾਂ ਨੂੰ ਕਿਉਂ ਜਾ ਰਹੇ, ਇਸੇ ਦੁੱਖ ਦੇ ਮਾਰੇ ਜਾ ਰਹੇ ਨੇ। ਤੁਸੀਂ ਬਾਈ ਜੀ ਇਹ ਕਿਵੇਂ ਦੇਖੋਗੇ ਜੀ?
ਬਿਲਕੁਲ ਜੀ, ਬਹੁਤ ਮਾੜੀ ਗੱਲ ਹੈ। ਸਾਡੇ ਪਿੰਡ ਦਾ ਮਾਣ ਹੈ ਜੀ ਸੁਖਬੀਰ ਕਬੱਡੀ, ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਰਾਤ ਸਾਡੇ ਚੋਰੀ ਹੋ ਗਈ, ਜੇ ਇਸ ਤਰ੍ਹਾਂ ਇਹ ਆਮ ਘਰਾਂ ਦੇ ਵਿੱਚ ਹੀ ਹੁੰਦੀਆਂ ਰਹਿਣਗੀਆਂ ਤਾਂ ਬਹੁਤ ਮਾੜੀ ਗੱਲ ਹੈ। ਸਾਨੂੰ ਬੇਨਤੀ ਹੈ ਵੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਬਹੁਤ ਹੀ ਮਾੜੀ ਗੱਲ ਹੈ ਜੀ, ਬਹੁਤ ਹੀ ਨਿੰਦਣਯੋਗ ਘਟਨਾ।
ਇੱਕ ਸਾਡੇ ਨੌਜਵਾਨ ਨੇ ਕਿੰਨੀ ਮਿਹਨਤ ਕਰਕੇ ਪੈਸਾ ਬਣਾਇਆ, ਆਸ ਲੈ ਕੇ ਆਇਆ ਸੀ ਪਿੰਡ ਸ਼ਾਇਦ ਕੁਝ ਕੰਮ ਕਰਾਂਗੇ। 100 ਆਸਾਂ ਹੁੰਦੀਆਂ ਆਪਾਂ ਨੂੰ ਘਰਾਂ ਦੇ ਪਰਿਵਾਰ ਦੇ ਵਿੱਚ, ਤੇ ਜਿਹੜੀ ਉਹਦੀ ਜਾਣੀ ਕਿ ਕਮਾਈ ਕੀਤੀ ਸੀ, ਚੋਰਾਂ ਨੇ ਮਿੰਟੋ ਮਿੰਟ ਹੱਥ ਸਫਾਈ ਜਾਣੀ ਕਿ ਉਸ ਤੇ ਫੇਰ ਗਏ।
ਇਹ ਤਾਂ ਪਹਿਲੀ ਗੱਲ ਸਾਡੇ ਪਿੰਡ ਦਾ ਮਾਣ ਹੈ ਜੀ। ਇਹ ਵਧੀਆ ਸਾਡੇ ਜਿਹੜੇ ਨੌਜਵਾਨ ਇਹ ਵੀ ਚੰਗੀ ਪ੍ਰੇਰਨਾ ਲੈਂਦੇ ਸੀ ਇਹਨਾਂ ਤੋਂ ਵੀ ਅੱਗੇ ਵਧਦੇ ਸੀਗੇ, ਤੇ ਜੇ ਚੰਗੇ ਖਿਡਾਰੀਆਂ ਨੂੰ ਐਂ ਦਬਾਉਣ ਲੱਗ ਪਏ ਜੀ ਤੇ ਫਿਰ ਉਹ ਅੱਗੇ ਕਿਸੇ ਨੇ ਵਧਣਾ ਨਹੀਂ, ਤਾਂ ਹੀ ਤਾਂ ਸਾਡੇ ਲੋਕ ਬਾਹਰ ਨੂੰ ਭੱਜ ਰਹੇ ਜੀ। ਚੰਗੀ ਮਿਹਨਤ ਕਰਕੇ ਵਿਚਾਰਾ ਪਿੰਡ ਦਾ ਨਾਂ ਬਣਾਇਆ, ਨਿੱਕੇ ਲੈਵਲ ਤੋਂ ਹੋ ਕੇ ਉੱਪਰ ਲੈਵਲ ਨੂੰ ਗਏ ਹੁਣ, ਤੇ ਕਿਸੇ ਨੇ ਜਰਿਆ ਨਹੀਂ ਜੀ। ਵੇਖੋ ਕੀ ਪਤਾ ਕੌਣ ਸੀ ਕੌਣ ਨਹੀਂ, ਤੇ ਪਰ ਅਸੀਂ ਤਾਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ।
ਦੇਖੋ ਜੀ, ਗਰੀਬ ਕਿਸਾਨ ਹੀ ਸੀਗੇ ਹਨਾ, ਮਿਹਨਤ ਕੀਤੀ ਸੀਗੀ। ਚੋਰ ਇੰਨੇ ਕੁ ਬੇਖੌਫ ਸੀਗੇ ਵੀ ਇਹਨਾਂ ਦੇ ਇੱਥੇ ਚੋਰੀ ਕਰਨ ਤੋਂ ਬਾਅਦ ਇਹਨਾਂ ਦੇ ਚਾਚੇ ਦਾ ਨਾਲ ਘਰ ਆ ਉਹ, ਉੱਥੇ ਵੀ ਉਹਨਾਂ ਨੇ ਜਿੰਦੇ ਕੁੰਡੇ ਪੂਰੇ ਭੰਨਣ ਦੀ ਕੋਸ਼ਿਸ਼ ਕੀਤੀ ਆ, ਨਿਸ਼ਾਨ ਸਭ ਕੁਝ ਉਹਦੇ ਵੀ ਉੱਥੇ ਵੀ। ਦੇਖੋ ਤੁਸੀਂ ਕਿੰਨੇ ਬੇਖੌਫ ਸੀਗੇ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇੱਥੇ ਸਖਤੀ ਨਾਲ ਧਿਆਨ ਦੇਣ ਦੀ ਲੋੜ ਹੈ ਜੀ।
ਜਿਹੜੇ ਚੋਰ ਚੋਰੀ ਕਰਨ ਆਉਂਦੇ ਆ, ਉਹ ਆਪ ਦੀ ਜਾਨ ਤੇ ਖੇਡ ਕੇ ਆਉਂਦੇ ਆ। ਕੋਈ ਮਾੜਾ ਮੋਟਾ ਚੋਰ ਨਹੀਂ ਹੋਊਗਾ, ਪੂਰੀ ਰੇਕੀ ਦੇ ਨਾਲ ਚੋਰੀ ਹੋਈ ਹੈ। ਕਿੱਥੇ ਸਿਉਣਾ ਪਿਆ, ਕਿਹੜੀ ਪੇਟੀ 'ਚ ਪਿਆ, ਕਿਹੜੇ ਬੈਗ 'ਚ ਪਿਆ, ਉਹਨਾਂ ਨੇ ਉਸੇ ਬੈਗ ਨੂੰ ਹੱਥ ਲਾਇਆ, ਉਸੇ ਜਾਣੀ ਕਿ ਪੇਟੀ ਨੂੰ ਫਰੋਲਿਆ, ਹੋਰ ਕਿਸੇ ਨੂੰ ਨਹੀਂ ਫਰੋਲਿਆ। ਸਾਡੇ ਨਾਲ ਹੋਰ ਸਾਡੇ ਮਾਤਾ ਵੀ ਇਹ ਪਰਿਵਾਰ ਦੇ ਮੈਂਬਰ ਆ, ਉਹ ਵੀ ਪੂਰੀ ਜਾਣਕਾਰੀ ਲੈਂਦੇ ਆ। ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਜੀ ਬਹੁਤ ਮਨ ਦੁਖੀ ਹੈਗਾ। ਮੇਰੇ ਬੇਟੇ ਨੇ ਇੰਨੀ ਮਿਹਨਤ ਕੀਤੀ, ਪਰ ਮੈਂ ਕਹਿੰਦੀ ਆ ਵੀ ਇਹ ਮਿਹਨਤ ਉਹਨਾਂ ਨੂੰ ਹੱਕ ਦੀ ਜਚਣੀ ਨਹੀਂ ਗੀ, ਰਾਹ ਦੀ ਬਣੇ। ਬੜੀ ਔਖੀ ਕਮਾਈ ਕੀਤੀ। ਇਹ ਬੇਟੇ ਮੇਰੇ ਦੇ ਨਾਲ ਕੋਈ ਰੀਸ ਕਰ ਲੈਂਦਾ ਵੀ ਸੁਖਵੀਰ ਨੇ ਜਿਹੜਾ ਕੰਮ ਕੀਤਾ ਆਪਾਂ ਉਹ ਕਰੀਏ, ਚੋਰੀ 'ਚ ਨਾ ਕਰਨ। ਚੋਰੀ ਦੀ ਰੀਸ ਨਹੀਂ ਗੇ। ਹਾਂਜੀ, ਬਹੁਤ ਗਲਤ ਕੰਮ ਆ ਇਹ, ਤੁਗਣੀ ਨਹੀਂ ਗੀ।
ਕਹਿੰਦੇ ਕਹਾਵਤ ਬਣੀ ਹੈ, ਮਾੜੀ ਸੋਚ ਗਿੱਟੇ ਦੀ ਮੋਚ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ। ਰੀਸ ਕਰੋ, ਚੰਗੇ ਕੰਮ ਦੀ ਕਰੋ। ਮਾਤਾ ਸਾਡੀ ਕਿੰਨੀ ਭਾਵੁਕ ਹੋ ਗਈ। ਇਹਨਾਂ ਦੇ ਬੇਟੇ ਨੇ ਕਿੰਨੀ ਮਿਹਨਤ ਦੇ ਨਾਲ ਜਾਣੀ ਕਿ ਅਮਰੀਕਾ ਜਾਣਾ ਸੀ, ਹੁਣ ਕੈਨੇਡਾ ਜਾਣਾ ਸੀ। ਵੀਰ ਜੀ, ਕਿੱਥੇ ਜਾਣਾ ਸੀ ਤੁਸੀਂ? ਕੈਨੇਡਾ ਜਾਣਾ ਸੀ ਜਾਣੀ ਕਿ, ਤੇ ਜਾਣੀ ਕਿ ਕਿਸੇ ਤੋਂ ਜਰਿਆ ਨਹੀਂ ਗਿਆ। ਵੇਖੋ ਮਾਤਾ ਜੀ, ਜਿਹੜੇ ਚੋਰ ਹੁੰਦੇ ਆ ਨਾ, ਚੋਰ ਇਹਨਾਂ ਗੱਲਾਂ ਨੂੰ ਵੇਖਣ ਲੱਗ ਜਾਣ, ਕੋਈ ਗਰੀਬ ਹੈ ਜਾਂ ਕੋਈ ਅਮੀਰ ਹੈ, ਚੋਰੀਆਂ ਨਾ ਕਰਨ।
ਇਹ ਤਾਂ ਜੀ ਇਸੇ ਕਰਕੇ ਪੈਸੇ ਸਾਂਭੀ ਬੈਠੇ ਸੀ ਵੀ ਜੇ ਮੇਰਾ ਵੀਜ਼ਾ ਆ ਗਿਆ ਤੁਰਤ ਪੱਟ ਕਿਤੇ ਇਹ ਨਾ ਹੋਵੇ ਕੋਈ ਬੈਂਕ ਬੰਦ ਹੋਵੇ, ਕੋਈ ਮੂਹਰੇ ਛੁੱਟੀ ਆ ਜੇ, ਇਸ ਕਰਕੇ ਅਸੀਂ ਰੱਖੀ ਬੈਠੇ ਸੀ। ਅਸੀਂ ਐਡੇ ਕਿੱਡੇ ਕੁ ਸਰਦਾਰਾਂ ਘਰੇ ਪੈਸੇ ਰੱਖਣ ਵਾਸਤੇ ਜੀ, ਅਸੀਂ ਕੋਈ ਛੋਟੇ ਜ਼ਿਮੀਂਦਾਰਾਂ, ਕੋਈ ਵੱਡੇ ਨਹੀਂ ਜੀ। ਇਹਦਾ ਜੀ ਇਨਸਾਫ ਹੋਣਾ ਚਾਹੀਦਾ ਗਾ।
ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਤੋਲੇ ਸਿਉਣੇ ਦੇ ਸੀ ਮੇਰੇ ਜੀ, ਮੈਂ ਬੇਟੇ ਬੇਟੀ ਵਾਸਤੇ ਸਾਂਭੀ ਬੈਠੀ ਸੀ ਤੇ ਉਹ ਵੀ ਮੇਰੇ ਚੱਕ ਲਏ, ਕੁਛ ਨਹੀਂ ਛੱਡਿਆ, ਇੱਕ ਨੱਕ ਦਾ ਕੋਕਾ ਵੀ ਨਹੀਂ ਛੱਡਿਆ ਮੇਰਾ ਜੀ।
ਮਾਤਾ ਜੀ, ਜਿਹੜੇ ਜਿਹੜੇ ਚੋਰ ਹੁੰਦੇ ਆ ਨਾ, ਜੇ ਚੋਰ ਇਹ ਗੱਲਾਂ ਵੇਖਣ ਲੱਗ ਜਾਣ, ਅਮੀਰ ਗਰੀਬ ਤਾਂ ਵੇਂਹਦੇ ਨਹੀਂ। ਉਹ ਜਦੋਂ ਚੋਰ ਚੋਰੀ ਕਰਨ, ਉਹ ਇਹ ਨਹੀਂ ਵੇਂਹਦਾ ਵੀ ਇਹਨੇ ਪੈਸਾ ਕਿਵੇਂ ਬਣਾਇਆ ਜਾਂ ਇਹਨੇ ਸਿਉਣਾ ਕਿਵੇਂ ਬਣਾਇਆ ਜਾਂ ਇਹਨੇ ਆਪਦੀ ਧੀ ਦਾ ਕਾਰਜ ਕਰਨਾ ਜਾਂ ਨਹੀਂ ਕਰਨਾ। ਜੇ ਉਹ ਇਹ ਗੱਲਾਂ ਵੇਖਣ ਲੱਗ ਜਾਣ ਤੇ ਸ਼ਾਇਦ ਚੋਰੀਆਂ ਸਾਡੇ ਘਟ ਜਾਣ। ਹਾਂਜੀ ਭੈਣ ਜੀ।
ਹਾਂਜੀ ਸਰ, ਮੇਰੇ ਬ੍ਰਦਰ ਨੇ ਬਹੁਤ ਹੀ ਮਿਹਨਤ ਕਰਕੇ ਪੈਸੇ ਜੋੜੇ ਸੀ ਜੀ ਜੀ ਤੇ ਬਾਹਰ ਜਾਣ ਵਾਸਤੇ ਹੁਣ ਉਹਨੇ ਰੱਖੇ ਸੀ ਵੀ ਮੈਨੂੰ ਲੋੜ ਪਊਗੀ ਬਾਹਰ ਜਾਣ ਲਈ, ਤੇ ਕੁਛ ਸਿਉਣਾ ਵੀ ਸੀ ਸਾਡਾ, ਤੇ ਪੈਸੇ ਵੀ ਤੇ ਸਿਉਣਾ ਵੀ ਸਾਰਾ ਹੀ ਲੈ ਗਏ ਚੋਰ। ਤੇ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਪਲੀਜ਼ ਜ਼ਰੂਰ ਕਾਰਵਾਈ ਕਰੋ, ਸਾਨੂੰ ਸਾਡਾ ਹੱਕ ਮਿਲ ਜੇ ਦੁਬਾਰਾ ਹਾਂਜੀ।
ਜੀ। ਅਸੀਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਾਡੇ ਨਗਰ ਵਾਲੇ ਵੀਰ ਕਰ ਰਹੇ, ਸਾਡੀਆਂ ਭੈਣਾਂ ਨੇ ਵੀ ਕਿਹਾ, ਮਾਤਾ ਨੇ ਵੀ ਕਿਹਾ, ਜਿਹੜੀ ਸਾਡੀ ਮਿਹਨਤ ਹੈ, ਮਿਹਨਤ ਦਾ ਜਿਹੜਾ ਸਾਡਾ ਪੈਸਾ ਸੀ, ਸਾਡਾ ਵੀਰ ਬਾਹਰ ਗਿਆ ਕਮਾ ਕੇ ਲਿਆ, ਕੋਈ ਬਾਹਲਾ ਪੈਸਾ ਨਹੀਂ ਸੀ। ਵੇਖੋ ਕਿੰਨਾ ਦੁਖੀ ਹੋ ਕੇ 1.75 ਲੱਖ ਰੁਪਈਆ ਸੀ ਵਿਚਾਰਾ, ਨਹੀਂ ਤਾਂ ਆਮ ਕੈਨੇਡਾ ਅਮਰੀਕਾ ਜਾਂਦਾ ਕਿੰਨੇ ਕਿੰਨਾ ਪੈਸਾ ਲੋਕ ਕਮਾ ਕੇ ਲੈਂਦੇ ਆ। ਵਿਚਾਰਾ ਖੇਡ ਕੇ ਕਬੱਡੀ ਜਾਣੀ ਕਿ ਪੈਸੇ ਕਮਾ ਕੇ ਲਿਆ ਸੀ, ਹੁਣ ਇਹਨੇ ਜਾਣਾ ਸੀ, ਉਹ ਸੋਨਾ ਵੀ ਲੈ ਗਏ ਤੇ ਪੈਸੇ ਵੀ ਲੈ ਗਏ।
ਮੇਰਾ ਸੀ ਭਤੀਜਾ ਸੀ ਜੀ, ਬਹੁਤ ਮਿਹਨਤ ਨਾਲ ਖੇਡਦਾ ਸੀਗਾ ਜੀ, ਨਸ਼ੇ ਤੋਂ ਰਹਿਤ ਸੀਗਾ, ਬੱਚਿਆਂ ਨੂੰ ਵੀ ਹੋਰਾਂ ਨੂੰ ਵੀ ਖਿਡਾਉਂਦਾ ਸੀਗਾ ਜੀ, ਤੇ ਪਰ ਨਹੀਂ ਜਰਿਆ ਗਿਆ ਜੀ, ਸਭ ਕੁਝ ਲੈ ਗਏ ਲੁੱਟ ਕੇ ਸਾਡਾ ਜੀ। ਬਹੁਤ ਮਿਹਨਤ ਨਾਲ ਬਣਾਇਆ ਸੀਗਾ ਜੀ, ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਜੀ ਜ਼ਰੂਰੀ।
ਜੇਕਰ ਸਾਡੇ ਜਿਹੜੇ ਅਜੰਗ ਮੁੰਡੇ ਆ, ਸਾਡੇ ਵੀਰ ਆ, ਜੇ ਇਹ ਕਹਿ ਦੇਣ ਵੀ ਅਸੀਂ ਨਸ਼ਾ ਮੁਕਤ ਹੋ ਜਾਵਾਂਗੇ, ਨਸ਼ਾ ਨਹੀਂ ਕਰਨਾ, ਪਿੰਡ ਦੇ ਵਿੱਚ ਕਸਮਾਂ ਖਾ ਲੈਣ ਵੀ ਆਪਣੇ ਪਿੰਡ ਦੇ ਵਿੱਚ ਨਸ਼ਾ ਜਮਾ ਵੜਨਾ ਨਹੀਂ ਚਾਹੀਦਾ, ਨਾ ਵੇਚਣ ਵਾਲਾ ਆਵੇ ਨਾ ਅਸੀਂ ਖਾਵਾਂਗੇ, ਸ਼ਾਇਦ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਸੁਧਾਰ ਹੋ ਜਾਣ, ਜਿਵੇਂ ਇਹ ਚੋਰੀਆਂ ਦੱਸ ਰਹੇ ਆ, ਇਹੋ ਜਿਹਾ ਸੁਧਾਰ ਹੋਰ ਵੀ ਸਾਡੇ ਨਾਲ ਆਗੂ ਨੇ ਪਹੁੰਚੇ ਨੇ, ਪੂਰੀ ਜਾਣਕਾਰੀ ਲੈਂਦੇ ਆ ਬਾਈ ਜੀ ਤੋਂ। ਕੀ ਨਾਂ ਕੀ ਬਾਈ ਜੀ?
ਰਮਿੰਦਰਪਾਲ ਸਿੰਘ ਜੀ।
ਜਿਹੜੀ ਰਾਤ ਚੋਰੀ ਹੁੰਦੀ ਹੈ ਵੀਰ ਦੇ ਘਰ, ਬੜੀ ਮਿਹਨਤ ਦੇ ਨਾਲ ਜਿਹਨੇ ਨੇ ਪੈਸਾ ਕਮਾਇਆ ਸੀ, ਤੁਸੀਂ ਕਿਵੇਂ ਦੇਖੋਗੇ ਇਹਨਾਂ ਨੂੰ?
ਬੜਾ ਇਹ ਮਾੜੀ ਘਟਨਾ ਹੈਗੀ ਹੈ। ਦੇਖੋ, ਬੜੇ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਇਹਨੇ ਕਬੱਡੀ ਦੇ ਵਿੱਚ ਬੜੇ ਨਾਂ ਕਮਾਇਆ, ਪਿੰਡ ਦਾ ਨਾਂ, ਇਲਾਕੇ ਦਾ ਨਾਂ ਕਮਾਇਆ ਔਰ ਇਸ ਤਰ੍ਹਾਂ ਮਿਹਨਤ ਦੀ ਕਮਾਈ ਤੇ ਡਾਕਾ ਪੈ ਜਾਣਾ ਤਾਂ ਬਹੁਤ ਹੀ ਮਾੜੀ ਘਟਨਾ ਹੈ ਤੇ ਸਾਨੂੰ ਇਸ ਤੋਂ ਇਹ ਵੀ ਸਬਕ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਅੱਗੇ ਨਾ ਵਾਪਰਨ ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਚੋਰ ਫੜਨ ਦੇ ਵਿੱਚ ਜਿਹੜੀ ਸਖਤ ਕਾਰਵਾਈ ਉਹ ਕਰਨੀ ਚਾਹੀਦੀ ਹੈ।
ਜੀ। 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 ਹਾਂਜੀ ਬਾਪੂ ਜੀ।
ਬਹੁਤ ਮੁੰਡਾ ਚੰਗਾ ਸੀਗਾ ਜੀ, ਚਾਚਾ ਹੀ ਲੱਗਦਾ ਜੀ ਸਾਡਾ। ਬਹੁਤ ਮਾੜੀ ਗੱਲ ਹੋਈ ਹੈ ਜੀ ਇਹਦੇ ਨਾਲ ਵੀ ਜਾਣੀ ਕਿ ਉਹ ਜਿਹੇ ਬੰਦੇ ਜੀ, ਸਾਧ ਬੰਦੇ ਆ ਇਹ, ਵੀ ਕਿਸੇ ਨਾਲ ਮਾੜੀ ਨਹੀਂ ਇਹ ਕਰਦੇ ਜੀ। ਪਤਾ ਨਹੀਂ ਲੋਕ ਕਾਹਤੋਂ ਮੱਚੀ ਜਾਂਦੇ ਆ। ਅੱਗੇ ਕਬੱਡੀ ਖਿਡਾਰੀ ਮਾਰਤਾ, ਹੁਣ ਇਹ ਚੁੱਭਣ ਲੱਗ ਗਿਆ ਜੀ। ਸਾਡਾ ਕੀ ਬਣੂਗਾ ਜੀ? ਇਹਦੇ ਮਾਣ ਕਰਕੇ ਅਸੀਂ ਉੱਠਣਾ ਜੀ। ਇਹ ਗੱਲ ਕਿਹੜੀ ਹੈ ਜੀ? ਸਾਨੂੰ ਕੋਈ ਇਨਸਾਫ ਮਿਲੇ ਜੀ। ਮੈਂ ਇਹੀ ਚਾਹੁੰਦਾ ਜੀ।
ਜੀ। ਹੋਰ ਸਾਡੇ ਵੀਰ ਨੇ ਪਿੰਡ ਦੇ ਮੋਹਤਬਰ ਬਾਈ ਖੜੇ ਨੇ, ਸਾਡੇ ਮੁੰਡੇ ਜ਼ੰਗ ਹੈ, ਇੱਧਰ ਵੀਰ ਜੀ ਖੜੇ ਨੇ। ਹਾਂਜੀ
ਬਾਈ ਜੀ, ਦੇਖੋ, ਇਹ ਤਾਂ ਮੰਦਭਾਗੀ ਘਟਨਾ ਤਾਂ ਕਹਿ ਸਕਦੇ ਹਾਂ, ਦੁਖਦਾਇਕ ਹੈ ਔਰ ਨਾ ਸਹਿਣਯੋਗ ਗੱਲ ਹੈ ਕਿ ਇੱਕ ਬੰਦਾ ਸਧਾਰਨ ਪਰਿਵਾਰ 'ਚ ਜਦੋਂ ਉੱਠਦਾ ਹੈ, ਉਹਨੂੰ ਦੇਖ ਕੇ ਜਿਹੜੀ ਦੂਸਰੀ ਪੀੜ੍ਹੀ, ਯੰਗ ਪੀੜ੍ਹੀ ਹੈ, ਮੋਟੀਵੇਟ ਹੁੰਦੀ ਹੈ ਔਰ ਉਹ ਸਖਤ ਮਿਹਨਤ ਦੇ ਨਾਲ ਤਰੱਕੀ ਕਰਨੀ, ਨਾਲ ਇੱਕ ਸਧਾਰਨ ਪਰਿਵਾਰ ਤੋਂ ਕਿਸਾਨੀ ਕਰਕੇ ਉਹਦੇ ਫਾਦਰ ਸਾਹਿਬ ਨੇ, ਉਹਦੀ ਮਦਰ ਨੇ ਕਿੰਨੀਆਂ ਅਪੇਖਸ਼ਾ ਨਾਲ, ਕਿੰਨੀਆਂ ਆਸਾਵਾਂ ਨਾਲ ਅੱਗੇ ਭੇਜਿਆ ਔਰ ਇਸ ਤਰ੍ਹਾਂ ਦੀ ਜਿਹੜੀ ਘਟਨਾ ਹੋਣੀ, ਇਹ ਪ੍ਰਸ਼ਾਸਨ ਵਾਸਤੇ ਔਰ ਸਭ ਲੋਕਾਂ ਵਾਸਤੇ ਇਹ ਦੁਖਦਾਇਕ ਹੈ, ਇਹ ਨਹੀਂ ਹੋਣੀਆਂ ਚਾਹੀਦੀਆਂ ਔਰ ਪੁਲਿਸ ਪ੍ਰਸ਼ਾਸਨ ਨੂੰ ਇਸ ਲਈ ਸਖਤ ਤੇ ਲੋੜੀਂਦੇ ਕਦਮ ਚਾਹੀਦੇ। ਔਰ ਇਸ ਤਰ੍ਹਾਂ ਦਾ ਜਿਹੜਾ ਕਿ ਖਿਡਾਰੀ ਹੈ ਜਾਂ ਕੋਈ ਗੇਮ ਲਾਉਣ ਵਾਲਾ ਬੰਦਾ ਹੈ ਵਿਚਾਰਾ, ਔਰ ਉਸ ਤਰ੍ਹਾਂ ਨਾਲ ਇਸ ਤਰ੍ਹਾਂ ਦੇ ਬੰਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਤਾਂ ਉਸ ਵਾਸਤੇ ਤਾਂ ਕੋਈ ਬਕਾਇਦਾ ਕਾਨੂੰਨ ਵੀ ਅਲੱਗ ਬਣਨਾ ਚਾਹੀਦਾ, ਕਿਉਂਕਿ ਜਿਹੜੀ ਅਗਲੇ ਦੀ ਮਿਹਨਤ ਦੀ ਕਮਾਈ ਹੈ ਇਸ ਤਰ੍ਹਾਂ ਚਲੀ ਜਾਣੀ, ਪਰਿਵਾਰ ਨੂੰ ਵੀ ਦੁੱਖ ਦਾ ਮਤਲਬ ਇਹ ਹੈ ਤੇ ਨਗਰ ਨੂੰ ਵੀ ਹੈ। ਔਰ ਇਸ ਲਈ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਕੁਛ ਹਦਾਇਤਾਂ ਪੁਲਿਸ ਪ੍ਰਸ਼ਾਸਨ ਨੂੰ ਦੇਣੀਆਂ ਚਾਹੀਦੀਆਂ। ਵੈਸੇ ਤਾਂ ਕਾਰਵਾਈ ਪੁਲਿਸ ਪ੍ਰਸ਼ਾਸਨ ਕਰੂਗਾ, ਪਰ ਸਾਡੀ ਮੰਗ ਹੈ ਵੀ ਜਲਦੀ ਤੋਂ ਜਲਦੀ ਕੀਤੀ ਜਾਵੇ ਔਰ ਅਸੀਂ ਵੀ ਨਾਲ, ਨਗਰ ਵੀ ਇਹਨਾਂ ਦੇ ਨਾਲ ਖੜ੍ਹਾ ਜੀ, ਜਿੱਥੇ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਕੋਈ ਸਹਿਯੋਗ ਅਸੀਂ ਦੇਵਾਂਗੇ।
ਜੀ। ਜਿਹੜੀਆਂ ਇਹ ਵਾਰਦਾਤਾਂ ਦਿਨੋਂ ਦਿਨ ਰੁਕਦੀਆਂ ਨਾਂ ਨਹੀਂ ਲੈ ਰਹੀਆਂ, ਆਪਾਂ ਸ਼ਾਇਦ ਸੋਚਦੇ ਸੀ ਜਿਹੜੀ ਸਰਕਾਰ ਹੈ ਬਹੁਤ ਵਧੀਆ ਸਰਕਾਰ ਹੈ, ਉਹ ਪਿਛਲੀਆਂ ਸਰਕਾਰਾਂ ਨੇ ਕੋਈ ਵਧੀਆ ਕੰਮ ਨਹੀਂ ਕੀਤੇ। ਅਕਾਲੀ ਸਰਕਾਰ ਆਈ, ਕਾਂਗਰਸ ਸਰਕਾਰ ਆਈ, ਉਹਨਾਂ ਨੇ ਵਧੀਆ ਕੰਮ ਨਹੀਂ ਕੀਤੇ ਤੇ ਲੋਕਾਂ ਨੇ ਬਦਲਾਅ ਚਾਹਿਆ ਸੀ ਵੀ ਸ਼ਾਇਦ ਬਦਲਾਅ ਆਵੇ ਤੇ ਸ਼ਾਇਦ ਸਾਨੂੰ ਕੋਈ ਸਾਡੇ ਸੁਧਾਰ ਹੋ ਜੇ ਲੋਕਾਂ ਦਾ, ਤੇ ਉਹਨੂੰ ਤੁਸੀਂ ਕਿਵੇਂ ਦੇਖੋਗੇ ਚੀਜ਼ ਨੂੰ?
ਦੇਖੋ ਜੀ, ਸਰਕਾਰਾਂ ਤਾਂ ਬਦਲਾਅ ਅਸੀਂ ਲੋਕਾਂ ਨੇ ਲੈ ਕੇ ਆਉਣਾ। ਚਲੋ ਸਾਡੀਆਂ ਅਪੇਖਸ਼ਾਵਾਂ ਹੁੰਦੀਆਂ, ਸਾਡੀਆਂ ਆਸਾਂ ਹੁੰਦੀਆਂ, ਲੇਕਿਨ ਜੋ ਸਮਾਜ ਦੇ ਵਿੱਚ ਮਾੜੇ ਅਨਸਰ ਹੈ, ਉਹਨਾਂ ਨੇ ਆਪਦੀ ਜਿਹੜਾ ਵਿਵਹਾਰ ਹੈ ਔਰ ਜਿਹੜੀਆਂ ਕੁਰੀਤੀਆਂ ਕਰਨੀਆਂ, ਉਸ ਤੋਂ ਬਾਜ ਨਹੀਂ ਆਉਣਾ। ਸਰਕਾਰਾਂ ਦੇ ਨਾਲ ਨਾਲ ਸਾਨੂੰ ਲੋਕਾਂ ਨੂੰ ਨਿੱਜੀ ਤੌਰ 'ਤੇ ਵੀ ਇਹਨਾਂ ਗੱਲਾਂ 'ਤੇ ਪਹਿਰਾ ਦੇਣਾ ਪਊ ਵੀ ਜਿਹੜਾ ਸਾਡੇ ਸਮਾਜ 'ਚ ਮਾੜੇ ਅਨਸਰ ਹੈ, ਸਾਨੂੰ ਵੀ ਉਹਨਾਂ 'ਤੇ ਇੱਕ ਪੈਂਦੀ ਨਜ਼ਰ ਰੱਖਣੀ ਪਊ, ਜਿਹਦੇ ਨਾਲ ਕਿ ਸਮਾਜ ਦਾ ਕੋਈ ਸੁਧਾਰ ਹੋ ਸਕੇ। ਸਾਡੇ ਜਿਹੜੇ ਮੋਹਤਬਾਰ ਲੋਕ ਹੈ, ਅਸੀਂ ਹੈ, ਸਾਨੂੰ ਸਭ ਲੋਕਾਂ ਨੂੰ ਇਹ ਜ਼ਰੂਰਤ ਔਰ ਸਾਡੀ ਫਰਜ਼ ਬਣਦਾ ਹੈ ਕਿ ਅਸੀਂ ਵੀ ਮਾੜੇ ਲੋਕਾਂ 'ਤੇ ਜਾਂ ਕੋਈ ਮਾੜਾ ਅਨਸਰ ਸਾਡੇ ਨੇੜੇ ਤੇੜੇ ਹੈ, ਉਹਦੀ ਜਾਣਕਾਰੀ ਪ੍ਰਸ਼ਾਸਨ ਨੂੰ ਦੇਈਏ ਔਰ ਅਸੀਂ ਵੀ ਉਹਦੇ 'ਤੇ ਪੈਣੀ ਨਜ਼ਰ ਰੱਖੀਏ ਤਾਂ ਕਿ ਮਾੜੀਆਂ ਘਟਨਾ ਤੋਂ ਬਚਿਆ ਜਾ ਸਕੇ। ਇਹ ਹੁਣ ਮਾੜੇ ਅਨਸਰ ਦੀ ਕਿਸੇ ਦੀ ਘਟਨਾ ਹੈ, ਕਿਤੋਂ ਵੀ ਹੋ ਸਕਦਾ ਹੈ।
ਪਰ ਇਹ ਤਾਂ ਪ੍ਰਸ਼ਾਸਨ ਵੀ ਚਲੋ ਪੜਤਾਲ ਕਰਨੀ ਚਾਹੀਦੀ ਹੈ, ਜਲਦੀ ਕਰਨੀ ਚਾਹੀਦੀ ਹੈ। ਤੇ ਸਰਕਾਰਾਂ ਦਾ ਨਿਰਾ ਆਪਾਂ ਛੱਡ ਦਈਏ ਤੇ ਉਹ ਵੀ ਠੀਕ ਨਹੀਂ। ਹਾਂ, ਹਾਲਾਂਕਿ ਸਰਕਾਰਾਂ ਦਾ ਫਰਜ਼ ਬਣਦਾ ਵੀ ਇਸ ਨੂੰ ਕਿਸੇ ਆਪਦੀ ਏਜੰਸੀਆਂ ਰਾਹੀਂ ਜਾਂ ਕਿਸੇ ਨਹੀਂ ਪਹਿਲਾਂ ਸਰਤਕ ਹੋਣਾ ਚਾਹੀਦਾ, ਬੰਦਿਆਂ ਨੂੰ ਕਾਬੂ ਕਰਨਾ ਚਾਹੀਦਾ। ਜਿਹੜੇ ਬੰਦੇ ਪਹਿਲਾਂ ਹੀ 10 ਨੰਬਰੀ ਲਿਸਟ ਜਾਂ 2 ਨੰਬਰੀ ਲਿਸਟ ਜੋ ਵੀ ਹੈ, ਉਹਨਾਂ ਨੂੰ ਪਹਿਲਾਂ ਕੰਟਰੋਲ ਕੀਤਾ ਜਾਵੇ ਤੇ ਇਹ ਮਾੜੀਆਂ ਘਟਨਾਵਾਂ ਨਾ ਵਾਪਰਨ, ਮਨੋਬਲ ਜਿਹੜਾ ਲੋਕਾਂ ਦਾ ਨਾ ਡਿੱਗੇ ਜੀ। ਸਰਕਾਰ ਤੇ ਮੰਗ ਹੈ ਵੀ ਲੋਕਾਂ ਦਾ ਮਨੋਬਲ ਵਧਾਇਆ ਜਾਵੇ। ਜੇ ਸਰਕਾਰਾਂ ਚੇਂਜ ਹੋਈਆਂ ਤਾਂ ਉਸ ਨੂੰ ਜਿਸ ਕਾਰਨ ਤੇ ਉਹਨਾਂ ਨੂੰ ਬਦਲਾਅ 'ਚ ਲਿਆਂਦਾ ਗਿਆ, ਉਹਨੂੰ ਕਾਇਮ ਰੱਖਿਆ ਜਾਵੇ। ਸਾਡੀ ਇਹੀ ਮੰਗ ਹੈ ਜੀ।
ਵੀਰ ਨਾਲ ਅੱਜ ਦੁੱਖ ਸਾਂਝਾ ਕਰਨ, ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਦਿਖਾ ਦੇ, ਜਾਣੀ ਕਿ ਸਾਰਾ ਪਿੰਡ ਇਹਨਾਂ ਦੇ ਘਰੇ, ਸਾਰਾ ਪਿੰਡ ਜਾਣੀ ਕਿ ਦੁੱਖ ਸਾਂਝਾ ਕਰਨ ਲਈ ਪਹੁੰਚਿਆ। ਪਿੰਡ ਸੁਖਵੀਰ ਦੇ ਘਰੇ ਚੋਰੀ ਨਹੀਂ ਹੋਈ, ਇਹ ਕਹਿੰਦੇ ਗੁਰੂਸਰ ਪਿੰਡ ਦੇ ਵਿੱਚ ਚੋਰੀ ਹੋਈ ਹੈ। ਅਸੀਂ ਸਾਰੇ ਜਾਣੀ ਕਿ ਇਹਦੇ ਨਾਲ ਦੁੱਖ ਸਾਂਝਾ ਕਰਨਾ ਹੈ। ਸ਼ਰਮਾ ਜੀ, ਤੁਸੀਂ ਵੀ ਇਸ ਪਿੰਡ ਦੇ ਵਿੱਚ ਰਹਿੰਦੇ ਹੋ ਤੇ ਤੁਸੀਂ ਕਿਵੇਂ ਵੇਖੋਗੇ?
ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ 'ਚ ਬਾਈ ਦੀ, ਸੁਖਬੀਰ ਸਿੰਘ ਦੀ ਜਿਹੜੇ ਆ ਚੋਰੀ ਹੋਈ ਹੈ, ਬਹੁਤ ਮਾੜੀ ਜ਼ਿਆਦਾ ਘਟਨਾ ਹੋਈ ਹੈ ਬਾਈ ਜੀ। ਸਾਰੇ ਪਿੰਡ ਨੂੰ ਨਗਰ ਨੂੰ ਬਹੁਤ ਜ਼ਿਆਦਾ ਦੁੱਖ ਬਾਈ ਅੱਜ ਦਾ। ਠੀਕ ਹੈ ਬਾਈ ਜੀ, ਆਪਣੀ ਹੋਣੀ ਜਿੰਨਾ ਪ੍ਰਸ਼ਾਸਨ ਨਾਲ ਬਾਈ ਗੱਲਬਾਤ ਚੱਲੀ ਜਾਂਦੀ ਆ, SHO ਇਹ ਵੀ ਹੱਥ ਨੇ ਆ ਤੇ ਮੁੱਤ ਦੇ ਦਿੱਤੇ ਜਾਂਦੇ 5 ਵਜੇ ਤੇ ਉਹਨਾਂ ਨਾਲ ਹੋਈ ਸੀ। ਉਹ ਕਹਿੰਦੇ ਜੀ ਸ਼ਾਮ ਨੂੰ ਲਾਉਣੇ ਆ, ਸਰਚ ਲਾਉਣੇ ਅੱਜ, ਕਹਿੰਦੇ ਸਰਚ ਤੋਂ ਪਤਾ ਕਰ ਜੋ ਬੰਦੇ ਜਲਦੀ ਤੋਂ ਜਲਦੀ ਬੰਦੇ ਫੜੇ ਜਾਣਗੇ ਜੀ। ਠੀਕ ਹੈ ਬਾਈ।
ਅੱਛਾ, ਹੋਰ ਕੀ ਕਹਿਣਾ ਚਾਹੋਗੇ ਜਿਹੜੇ ਸਾਡੇ ਅਜੰਗ ਮੁੰਡੇ ਆ, ਜਿਵੇਂ ਹੁਣ ਨਸ਼ਿਆਂ ਵਾਲੇ ਪਾਸੇ ਲੱਗੇ ਆ, ਤੁਸੀਂ ਕਬੱਡੀ ਖਿਡਾਰੀ ਹੋ, ਵਧੀਆ ਤੁਹਾਡਾ ਚੋਟੀ ਦੇ ਖਿਡਾਰੀਆਂ ਵਿੱਚੋਂ ਇੱਕ ਨਾਮ ਆਉਂਦਾ ਹੈ।
ਕਹਿਣਾ ਤਾਂ ਇਹੀ ਹੈ ਜੀ, ਬਸ ਜਿਹੜਾ ਆਪਣਾ ਨਸ਼ਾ ਚੱਲਦਾ ਜੀ, ਨਸ਼ੇ ਕਰਕੇ ਹੁੰਦਾ ਸਾਰਾ ਕੁਝ ਜਿਹੜਾ ਚਿੱਟਾ ਚੱਲਿਆ ਜਿਹੜਾ ਉਹ ਚੋਰੀਆਂ ਨੂੰ ਨਸ਼ਾ ਹੁਣ ਪੂਰਾ ਨਹੀਂ ਆਉਂਦਾ, ਫਿਰ ਉਹ ਚੋਰੀਆਂ ਕਰਨੀਆਂ ਉਹਨਾਂ ਨੇ।
ਜੀ। ਜੀ। ਜੀ।
ਸਰਕਾਰ ਨੂੰ ਇਹੀ ਮੰਗ ਹੈ, ਪਹਿਲਾਂ ਨਸ਼ੇ ਵਾਲਾ ਕੰਮ ਰੋਕ ਲਓ, ਚੋਰੀਆਂ ਆਪੇ ਰੁਕ ਜਾਣਗੀਆਂ।
ਜੀ।
ਵੱਧ ਤੋਂ ਵੱਧ ਇਹੀ ਹੈ ਵੀ ਮੁੰਡਿਆਂ ਨੂੰ ਵੀ ਬੇਨਤੀ ਹੈ ਵੀ ਆਪਦਾ ਗੇਮ ਵੱਲ ਧਿਆਨ ਦਿਓ, ਸਿਹਤ ਵੱਲ ਖੇਡੋ, ਆਪਦਾ ਤਰੱਕੀ ਕਰੋ।
ਜੀ, ਤੁਸੀਂ ਹੁਣ ਤੱਕ ਕਿੰਨੇ ਮੁਲਕਾਂ ਦੇ ਵਿੱਚ ਕਬੱਡੀ ਖੇਡ ਚੁੱਕੇ ਹੋ?
ਮੈਂ ਜੀ ਇੱਥੇ ਹੁਣ ਨਿਊਜ਼ੀਲੈਂਡ ਹੀ ਖੇਡ ਕੇ ਆਇਆ ਇੱਕ ਵਾਰੀ ਬਸ, ਹੁਣ ਕੈਨੇਡਾ ਜਾਣਾ।
ਜੀ। ਜੀ।
ਤੇ 10 ਸਾਲ ਹੋ ਗਏ ਜੀ ਮੈਨੂੰ ਘੱਟੋ ਘੱਟ ਮਿਹਨਤ ਕਰਦੇ ਨੂੰ, ਖੇਡਦੇ ਨੂੰ।
ਜੀ।
ਮੇਰੀ ਮਿਹਨਤ ਦਾ ਮੁੱਲ ਪਿਆ ਜੀ ਹੁਣ।
ਜੀ, ਬੜੀ ਦੁੱਖ ਦੀ ਗੱਲ ਆ, ਅਸੀਂ ਵੀ ਤੁਹਾਡੇ ਨਾਲ ਦੁੱਖ ਜ਼ਾਹਰ ਕਰਨ ਆਏ ਹਾਂ। ਇੱਕ ਇਹ ਦੱਸੋ, ਜਿਵੇਂ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਨਸ਼ਾ ਬਾਹਰ ਆ, ਤੇ ਕੀ ਤੁਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਉਧਰ ਵੀ ਇਦਾਂ ਦਾ ਮਾਹੌਲ ਹੈਗਾ?
ਨਹੀਂ ਜੀ, ਉੱਧਰ ਨਹੀਂ ਹੈਗਾ ਇੱਦਾਂ ਦਾ ਜੀ।
ਜੀ।
ਉੱਧਰ ਤਾਂ ਇਮਾਨਦਾਰੀ ਆ ਦੁਨੀਆ ਜੀ, ਆਪਣੇ ਹੈ ਨਹੀਂ ਉਹ ਗੱਲ।
ਜੀ, ਜੀ। ਵੀਰ ਦਾ ਕਹਿਣਾ ਹੈ ਕਿ ਜਿਹੜਾ ਨਸ਼ਾ ਕਰਦਾ ਇਨਸਾਨ ਉਹੀ ਚੋਰੀ ਕਰੂਗਾ। ਜਦੋਂ ਨਸ਼ੇ ਦੀ ਤੋਟ ਹੁੰਦੀ ਹੈ ਉਹ ਚੋਰੀ ਕਰਦਾ, ਚੋਰੀ ਕਰਨ ਲੱਗਾ ਵੇਂਹਦਾ ਨਹੀਂ ਉਹਨੇ ਕੀ ਚੱਕਣਾ, ਕਿਹਦਾ ਚੱਕਣਾ, ਕਿਹਦਾ ਨਹੀਂ ਚੱਕਣਾ। ਹੋਰ ਵੀ ਸਾਡੇ ਨਾਲ ਪਿੰਡ ਦੇ ਵੀਰ ਨੇ, ਪੁੱਛਾਂਗੇ ਜਾਣਕਾਰੀ। ਹਾਂਜੀ।
ਕਿਤੇ ਨਾ ਕਿਤੇ ਜੀ ਚਿੱਟੇ ਵਾਲਿਆਂ ਦਾ ਜਿਵੇਂ ਕਹਿਰ ਹੁਣ ਪੂਰਾ ਜਾਰੀ ਹੈ ਜੀ। ਤੇ ਸਰਕਾਰ ਨੂੰ ਅੱਗੇ ਕਈ ਵਾਰੀ ਬੇਨਤੀ ਕਰ ਚੁੱਕਿਆ ਵੀ ਇਹ ਵਾਰਦਾਤਾਂ ਰੋਕਣੀਆਂ ਚਾਹੀਦੀਆਂ ਜੀ ਉਹਨਾਂ ਨੂੰ। ਇੱਥੇ ਟਰਾਂਸਫਾਰਮ ਲਿਆ ਜੀ, ਆਹ ਘਰ ਦਾ ਦੋ ਵਾਰੀ ਟਰਾਂਸਫਾਰਮ ਲੈ ਗਿਆ ਜੀ, ਇੱਕ ਵਾਰੀ ਨਹੀਂ ਕਿਸੇ ਤੋਂ ਰੱਖਿਆ ਜਾਂਦਾ ਜੀ, ਦੋ ਵਾਰੀ ਉਹਨਾਂ ਨੇ ਦੇਖੋ ਕਿਵੇਂ ਰੱਖਿਆ ਹੋਊਗਾ ਜੀ। ਫਿਰ ਉੱਥੇ ਵੀ ਜਾ ਕੇ ਇਹ ਨਹੀਂ ਗਾ ਪਹਿਲੇ ਦਿਨ ਟਰਾਂਸਫਾਰਮ ਮੋਢੇ ਤੇ ਧਰ ਦੇਣਾ ਜੀ ਉੱਥੇ ਬਿਜਲੀ ਵਾਲਿਆਂ ਨੇ। ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ ਜੀ, ਪਕਾਈ ਕਰਨੀ ਪੈਂਦੀ ਹੈ ਕਹਿ ਸਕਦੇ ਆਪਾਂ। ਤੇ ਇਹ ਕੁਝ ਲੁੱਟਾਂ ਖੋਹਾਂ ਵਧੀ ਜਾਂਦੀਆਂ ਜੀ, ਗਲਤ ਕੰਮ ਆ ਜੀ ਇਹ।
ਇੱਕ ਗਰਮੀ ਦੇ ਮਹੀਨੇ ਦੇ ਵਿੱਚ ਆ ਕੇ ਠੀਕਰੀ ਪਹਿਰਾ ਲੱਗਦਾ ਹੁੰਦਾ ਸੀ ਪਿੰਡਾਂ ਦੇ ਵਿੱਚ, ਕੀ ਉਹ ਠੀਕਰੀ ਪਹਿਰੇ ਹੁਣ ਵੀ ਪਿੰਡਾਂ ਦੇ ਵਿੱਚ ਲੱਗਦੇ ਆ?
ਨਹੀਂ, ਸਾਡੇ ਪਹਿਲਾਂ ਲੱਗਦਾ ਸੀਗਾ, ਹੁਣ ਨਹੀਂ, ਹੁਣ ਤਾਂ ਕਾਫੀ ਚਿਰ ਹੋ ਗਿਆ ਨਹੀਂ ਲੱਗਦੇ ਜੀ।
ਜੀ।
ਹਾਂਜੀ।
ਕੀ ਉਹ ਲੱਗਣਾ ਚਾਹੀਦਾ?
ਲੱਗਣਾ ਚਾਹੀਦਾ ਜੀ। ਠਿੱਕਰੀ ਪਹਿਰਾ ਵੀ ਹੁਣ ਤੁਸੀਂ ਇਹ ਵੇਖੋ ਜੀ, ਜੇ ਹੁਣ ਠਿੱਕਰੀ ਪਹਿਰੇ ਵਾਲਿਆਂ ਕੋਲ ਤਾਂ ਸੋਟੀ ਡਾਂਗ ਹੀ ਹੈ ਜੀ।
ਜੀ।
ਤੇ ਉਹਨਾਂ ਕੋਲ ਕੀ ਪਤਾ ਕੀ ਹਥਿਆਰ ਆ ਕੀ ਨਹੀਂ, ਤੇ ਕੀ ਕਰਨਗੇ ਠਿੱਕਰੀ ਪਹਿਰੇ ਵਾਲੇ ਵੀ।
ਨਹੀਂ, ਠੀਕਰੀ ਪਹਿਰੇ ਨਾਲ ਕੁਝ ਬਚਤ ਹੋ ਜਾਂਦੀ ਹੈ, ਬੰਦੇ ਡਰ ਜਾਂਦੇ ਆ।
ਉਹਦੇ ਨਾਲ ਇੰਨਾ ਕੁ ਤਾਂ ਹੋ ਸਕਦਾ ਵੀ ਜੇ ਜਾਗਰਤ ਹਾਂ, ਠਾ ਸਕਦਾ ਵੀ ਜਿਵੇਂ ਉਹ ਹੋਕਾ ਦਿੰਦੇ ਆ ਕੋਈ ਬੰਦਾ, ਜਿਵੇਂ ਉਹ ਜਾਗਦੇ ਰਹੋ ਜਾਗਦੇ ਰਹੋ ਦੀ ਗੱਲ, ਕੋਈ ਬੰਦਾ ਜਾਗਦਾ, ਕਿਸੇ ਦੇ ਕੰਨ 'ਚ ਗੱਲ ਪੈਂਦੀ ਆ ਤਾਂ ਉਹ ਬੰਦਾ ਉੱਠ ਸਕਦਾ, ਆਪਦੇ ਘਰ ਦੀ ਰਾਖੀ ਗੇੜਾ ਦੇ ਸਕਦਾ ਜਾਂ ਕੋਈ ਆਪਦਾ ਓਨਾ ਕੁ ਤਾਂ ਹੋ ਸਕਦਾ।
ਜੇ ਉਹ ਪਿੰਡ ਨੂੰ ਠਾ ਸਕਦਾ।
ਤੇ ਇਹਦੇ ਇੰਨਾ ਕੁ ਤਾਂ ਹੈਗਾ ਹੀ ਆ ਵੀ ਉਹ ਉਸ ਚੀਜ਼ ਨਾਲ ਓਨਾ ਕੁ ਤਾਂ ਬਚਾਅ ਹੋ ਸਕਦਾ।
ਜੀ।
ਹਾਂਜੀ।
ਇਹ ਚੋਰੀ ਦੇ ਨਾਲ ਜਿਵੇਂ ਸੁਖਵੀਰ ਦੇ ਘਰਾਂ 'ਚ ਚੋਰੀ ਹੁੰਦੀ ਹੈ, ਕੱਲ੍ਹ ਨੂੰ ਕਿਸੇ ਹੋਰ ਵੀਰ ਦੇ ਘਰ ਚੋਰੀ ਹੋ ਜਾਂਦੀ ਹੈ, ਕੀ ਹੁਣ ਪਿੰਡ ਅਲਰਟ ਹੋਊਗਾ?
ਇਹ ਹੋਣਾ ਪੈਣਾ ਜੀ। ਪਿੰਡ ਦੇ ਨੌਜਵਾਨ ਮੁੰਡੇ ਰਲ ਕੇ ਤੇ ਆਪਦੇ ਪਹਿਰਾ ਦੇਣ ਜੀ, ਇਹਦੇ ਨਾਲ ਬਚਤ ਵੀ ਰਹੂਗੀ ਜੀ। ਬਾਕੀ ਜੇ ਇਹ ਕੰਮ ਆਮ ਜਿਹੜਾ ਮਿਹਨਤ ਵਾਲਾ ਬੰਦਾ ਉਹ ਨਹੀਂ ਕਰਦਾ ਹੈਗਾ ਜੀ। ਜਿਹੜੇ ਮਿਹਨਤ ਵਾਲੇ ਬੰਦੇ ਸੀਗੇ ਕਰਨ ਵਾਲੇ, ਇਹਦਾ ਵਿਚਾਰੇ ਸੌਂ ਗਏ। ਇਹ ਜਿਹੜੇ ਰਾਤ ਨੂੰ ਚਿੱਟੇ ਵਾਲੇ ਆ ਜੀ, ਇਹੀ ਰਾਤ ਨੂੰ ਇਹ ਅੰਜਾਮ ਦਿੰਦੇ ਆ ਕੰਮਾਂ ਨੂੰ। ਆਮ ਜਿਹੜਾ ਬੰਦਾ ਮਿਹਨਤ ਕਰਦਾ ਥੱਕਿਆ ਹੰਭਿਆ ਸੌਂ ਜਾਂਦਾ, ਸੁੱਤੇ ਪਏ ਸੀ, ਇਹਨਾਂ ਨੂੰ ਪਤਾ ਨਹੀਂ ਲੱਗਾ, ਚਾਹੇ ਕੋਈ ਇਹਨਾਂ ਨੇ ਪੱਖੇ ਮੂਹਰੇ ਚੀਜ਼ ਲਾਤੀ ਇਹ ਜਿਹੜੀ ਚਿੱਟੇ ਵਾਲੇ ਇਹਨਾਂ ਨੂੰ ਸਭ ਕੁਝ ਮਿਲੀ ਜਾਂਦਾ ਜੀ, ਇਹ ਇਹੀ ਅੰਜਾਮ ਦਿੰਦੇ ਆ ਰਾਤਾਂ ਨੂੰ।
ਜੀ। ਜੀ।
ਵੱਧ ਤੋਂ ਵੱਧ ਨਸ਼ੇ ਤੇ ਕੀਤਾ ਜਾਵੇ ਜੀ।
ਬੇਸਲੇ ਹੋ ਗਏ, ਪਤਾ ਹੀ ਨਹੀਂ ਲੱਗਿਆ। ਹਾਂਜੀ।
ਬਸ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਬਹੁਤ ਮਾੜਾ ਕੰਮ ਹੋਇਆ ਸਾਡੇ ਪਿੰਡ ਦਾ। ਬਹੁਤ ਵਧੀਆ ਮੁੰਡੇ ਨੇ ਮਿਹਨਤ ਕੀਤੀ ਇਹਨੇ ਵੀ ਛੋਟੇ ਲੈਵਲ ਤੋਂ ਉੱਠ ਕੇ ਤੇ ਬਸ ਵੀ ਬਹੁਤ ਦੁੱਖ ਆ ਸਾਰੇ ਪਿੰਡ ਨੂੰ ਇਹ ਗੱਲ।
ਜੀ। ਜੀ।
ਪਹਿਲਾਂ ਜੀ ਸਾਡੇ ਗੁਰੂਸਰ ਦਾ ਨਾਂ ਨਹੀਂ ਛੇਤੀ ਵੀ ਐਂ ਆਉਂਦਾ ਸੀਗਾ, ਹੁਣ ਤਾਂ ਜੀ ਸੁਖਵੀਰ ਗੁਰੂਸਰ, ਸੁਖਵੀਰ ਗੁਰੂਸਰ ਦਾ ਸਾਡਾ ਨਾਮ ਵੀ ਪਹਿਲੇ ਨੰਬਰ ਤੇ ਹੀ ਹੈ ਜੀ।
ਜੀ।
ਜੇ ਇਹੋ ਜਿਹੇ ਖਿਡਾਰੀ ਨੂੰ ਦਵਾ ਲਿਆ ਜੀ ਤੇ ਫੇਰ ਤਾਂ ਕੋਈ ਰਹਿ ਨਹੀਂ ਜਾਣਾ।
ਜੀ।
ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਨਸ਼ੇ ਵਾਲੇ ਪਾਸੇ ਵੀ ਵੱਧ ਤੋਂ ਵੱਧ ਧਿਆਨ ਦੇਣ ਦਾ ਹੈਗਾ ਜੀ।
ਇਹ ਤਾਂ ਜੇ ਪਿੰਡ ਪਿੰਡ ਵਾਲੇ ਆਪਦੀਆਂ ਸਟੇਟੀਆਂ ਬਣਾਈਆਂ ਜਾਂ ਪਿੰਡਾਂ ਦੇ ਵਿੱਚ ਆਪਣੇ ਕਲੱਬ ਬਣੇ ਹੁੰਦੇ ਆ, ਜੇ ਪਿੰਡਾਂ ਦੇ ਵਿੱਚ ਕਲੱਬ ਦੇ ਵਿੱਚ ਜ਼ਿਆਦਾ ਤੌਰ ਤੇ ਸਾਡੇ ਨੌਜਵਾਨ ਹੁੰਦੇ ਆ, ਜੇ ਉਹ ਉਪਰਾਲਾ ਕਰਨ ਤਾਂ ਸ਼ਾਇਦ ਪਿੰਡਾਂ ਦੇ ਵਿੱਚੋਂ ਨਸ਼ਾ ਘਟ ਸਕਦਾ।
ਬਿਲਕੁਲ ਘਟ ਸਕਦਾ ਜੀ, ਪਰ ਅੱਜ ਕੱਲ੍ਹ ਜੀ ਵੋਟ ਰਾਜ ਹੈ।
ਜੀ।
ਇੱਕ ਬੰਦਾ ਨਸ਼ੇ ਵਾਲਿਆਂ ਨੂੰ ਅਕਲ ਪੁਲਿਸ ਫੜ ਕੇ ਵੀ ਲੈ ਗਈ ਤਾਂ ਦੂਸਰਾ ਬੰਦਾ ਛਡਾਉਣ ਚਲਾ ਜਾਂਦਾ।
ਜੀ।
ਇਹ ਸਥਿਤੀ ਹੈ ਪਿੰਡਾਂ 'ਚ ਜਿੰਨਾ ਚਿਰ ਵੋਟ ਰਾਜ ਤੋਂ ਲੋਕ ਉੱਪਰ ਉੱਠ ਕੇ ਨਹੀਂ ਨਾ ਆਉਂਦੇ, ਚੰਗੇ ਬੰਦੇ ਨੂੰ ਅੱਗੇ ਨਹੀਂ ਲਿਆਉਂਦੇ, ਔਰ ਲੋਕ ਜਿਹੜਾ ਇੱਕ ਭਰੱਪੇ ਤੌਰ 'ਤੇ ਗੱਲਾਂ ਆ ਜਾਂਦੀਆਂ ਉਸ ਤੋਂ ਵੀ ਉੱਪਰ ਨਹੀਂ ਨਾ ਉੱਠਦੇ, ਤਾਂ ਸ਼ਾਇਦ ਇਹ ਇਕੱਲੇ ਸਰਕਾਰਾਂ ਨੂੰ ਦੋਸ਼ ਦੇਣਾ ਹੀ ਗਲਤ ਹੈ।
ਜੀ।
ਮੇਰੀ ਇਹ ਨਿੱਜੀ ਵਿਚਾਰ ਹੈ ਜੀ।
ਜੀ ਜੀ ਹਾਂਜੀ।
ਹਾਂਜੀ, ਸਾਡਾ ਵੀ ਇਹੀ ਵਿਚਾਰ ਆ ਜਿਹੜਾ ਬਾਈ ਜੀ ਨੇ ਆਖਿਆ ਵੀ ਵੋਟਾਂ ਤੋਂ ਥੋੜ੍ਹਾ ਹਟ ਕੇ ਸਾਰੇ ਨਗਰ ਨੂੰ ਇੱਕ ਹੋ ਕੇ ਅਤੇ ਆਪਦਾ ਠੀਕਰੀ ਪਹਿਰਾ ਵਗੈਰਾ ਜਾਂ ਕੋਈ ਇਸ ਤਰ੍ਹਾਂ ਦੀਆਂ ਕੋਈ ਨਾ ਕੋਈ ਜ਼ਰੂਰ ਆਪਦਾ ਉਪਰਾਲਾ ਕਰਨਾ ਚਾਹੀਦਾ, ਜਿਹਦੇ ਨਾਲ ਸਾਡੀਆਂ ਇਹੋ ਜਿਹੀ ਜਿਹੜੀ ਅੱਜ ਮੰਦਭਾਗੀ ਘਟਨਾ ਹੋਈ ਇਹ ਤੋਂ ਬਚਾਅ ਹੋ ਜੇ ਜੀ।
ਜੀ ਅਸੀਂ ਵੀਰ ਦਾ ਨੰਬਰ ਵੀ ਦਿੰਨੇ ਆ, ਜਿਸ ਕਿਸੇ ਵੀਰ ਨੇ ਮਦਦ ਕਰਨੀ ਹੋਵੇ ਇਹਨਾਂ ਦੀ, ਉਹ ਮਦਦ ਕਰ ਸਕਦਾ। ਸਾਡੇ ਨਾਲ ਵੀਰ ਨੇ।
ਜੋ ਇਹਦੀ ਰਿਣੀ ਚੀਣੀ ਸੀ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਰਿਣੀ ਚੀਣੀ ਇਹਦੀ ਜਿਹੜੀ ਹੈ ਲਾ ਗੋਲਡ ਤੱਕ ਵੀ ਚੱਕਿਆ ਗਿਆ ਇਹਦੇ ਘਰ ਦੇ ਦੱਸਣ ਦੇ ਮੁਤਾਬਕ ਗੋਲਡ ਤੱਕ ਵੀ ਚੱਕਿਆ ਗਿਆ ਤੇ ਹੁਣ ਇਹਨੇ ਇਹਨਾਂ ਪੈਸਿਆਂ ਨਾਲ ਹੀ ਬਾਹਰ ਜਾਣਾ ਸੀ।
ਜੀ।
ਔਰ ਅਸੀਂ ਵੀ ਪਿੰਡ ਲੈਵਲ ਤੇ ਵੀ ਕੋਸ਼ਿਸ਼ ਕਰਾਂਗੇ ਜਿੰਨੀ ਕੁ ਸਾਡੀ ਹੋ ਸਕੀ, ਔਰ ਅਸੀਂ NRI ਭਰਾਵਾਂ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਦੀ ਫਾਈਨੈਂਸ਼ੀਅਲ ਤੌਰ ਤੇ ਵੀ ਮਦਦ ਕੀਤੀ ਹੈ ਜਿਹਦੇ ਨਾਲ ਇਹ ਅੱਗੇ ਜਿਹੜਾ ਇਹਦੀ ਗੇਮ ਹੈ ਜਾਰੀ ਰੱਖ ਸਕੇ।
ਪਿੰਡ ਵਾਸੀਆਂ ਦਾ ਕਹਿਣਾ ਕਿ ਜਿਹੜੇ ਸਾਡੇ ਲੋਕ, ਸਿਆਸੀ ਲੋਕ, ਪੋਲੀਟੀਕਲ ਲੋਕ ਹੁੰਦੇ ਆ, ਵੋਟ ਦਬਾਅ ਹੁੰਦਾ ਜਾਂ ਵੋਟਾਂ ਕਰਕੇ, ਪਾਰਟੀਬਾਜ਼ੀ ਕਰਕੇ, ਪਾਰਟੀਬਾਜ਼ੀ ਤੋਂ ਦੂਰ ਹਟ ਕੇ ਜਾਣੀ ਕਿ ਸਾਡੇ ਪਿੰਡ ਨੂੰ ਇਕਜੁੱਟ ਹੋਣ ਦੀ ਲੋੜ ਹੈ। ਤੇ ਜੇਕਰ ਸਾਡਾ ਪਿੰਡ ਇਕਜੁੱਟ ਹੋਊਗਾ, ਪਾਰਟੀਬਾਜ਼ੀਆਂ ਤੋਂ ਦੂਰ ਹੋ ਕੇ, ਸ਼ਾਇਦ ਪਿੰਡ ਦੇ ਵਿੱਚ ਜਿਹੜੇ ਆ ਚੋਰੀ ਹੈ, ਨਸ਼ਾ ਰੁਕ ਸਕਦਾ। ਇਹ ਸਨ ਸਾਡੇ ਪਿੰਡ ਦੇ ਗੁਰੂਸਰ ਦੇ ਸਾਡੇ ਵੀਰ, ਸਾਡਾ ਨਗਰ ਸਾਰਾ। ਇਹ ਸੀ ਸਾਡੇ ਵੀਰ ਸੁਖਵੀਰ ਜੀ, ਜਿਨ੍ਹਾਂ ਦੇ ਘਰ ਚੋਰੀ ਹੋਈ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਦੇਖਦੇ ਰਹੋ, ਨਵੀਂ ਅਪਡੇਟ ਨਾਲ ਫੇਰ ਮਿਲਦੇ ਹਾਂ। ਧੰਨਵਾਦ।